ਲੋਕ ਇੰਟਰਨੈਟ ਜਾਂ ਮੋਬਾਈਲ ਫੋਨ ਦੀ ਜਾਂ ਸੋਸ਼ਲ ਮੀਡੀਆ ਦੀ ਕਿਵੇਂ ਨਜਾਇਜ਼ ਵਰਤੋਂ ਕਰਦੇ ਹੈ, ਇਹ ਖਬਰ ਬਹੁਤ ਵੱਡੀ ਤੇ ਹੈਰਾਨੀਜਨਕ ਹੈ, ਜਰਾ ਬਚ ਕੇ ਮੋੜ ਤੋਂ। ਲਗਭਗ 700 ਕੁੜੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਇੱਕ ਮੁੰਡੇ ਨੇ, ਪਰ ਹੁਣ ਫੜਿਆ ਗਿਆ। ਜਾਣਕਾਰੀ ਮਿਲੀ ਹੈ ਕਿ ਪਿਛਲੇ ਸਾਲ 13 ਦਸੰਬਰ, ਭਾਵ 13 ਦਸੰਬਰ ਤੇ 2024 ਨੂੰ ਪੁਲਿਸ ਸਟੇਸ਼ਨ ਸਾਈਬਰ ਵੈਸਟ ਦੇ ਵਿੱਚ ਇੱਕ ਸ਼ਿਕਾਇਤ ਮਿਲਦੀ ਹੈ, ਜਿਸ ਦੇ ਵਿੱਚ ਸ਼ਿਕਾਇਤ ਕਰਨ ਵਾਲੀ ਦਿੱਲੀ ਯੂਨੀਵਰਸਿਟੀ ਕਾਲਜ ਦੀ ਦੂਸਰੇ ਸਾਲ ਦੀ ਵਿਦਿਆਰਥਣ ਹੈ। ਉਹ ਦੱਸਦੀ ਹੈ ਕਿ ਪਿਛਲੇ ਸਾਲ ਜਨਵਰੀ, ਭਾਵ ਜਨਵਰੀ 2024 ਦੀ ਸ਼ੁਰੂਆਤ ਸੀ, ਉਹਦੀ ਮੁਲਾਕਾਤ ਇੱਕ ਆਨਲਾਈਨ ਡੇਟਿੰਗ ਪਲੇਟਫਾਰਮ ਬੰਬਲ ਦੇ ਉੱਤੇ ਇੱਕ ਵਿਅਕਤੀ ਨਾਲ ਹੁੰਦੀ ਹੈ, ਜਿਸ ਨੇ ਆਪਣੇ ਆਪ ਨੂੰ ਅਮਰੀਕਾ ਦਾ ਇੱਕ ਫ੍ਰੀਲਾਂਸਰ ਮਾਡਲ ਦੱਸਿਆ ਤੇ ਨਾਲ ਇਹ ਵੀ ਕਿਹਾ ਕਿ ਉਹ ਕਿਸੇ ਕੰਮ ਵਾਸਤੇ ਭਾਰਤ ਆਇਆ ਹੋਇਆ ਹੈ। ਜਾਣਕਾਰੀ ਦਿੰਦੇ ਹੋਏ ਇੱਕ ਅਧਿਕਾਰੀ ਨੇ ਦੱਸਿਆ ਕਿ ਉਹ ਦੋਸਤ ਬਣ ਜਾਂਦੇ ਆ। ਫਿਰ ਉਹਨਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਟਿੰਗ ਸ਼ੁਰੂ ਕੀਤੀ। ਇਸ ਦੋਸਤੀ ਦੌਰਾਨ ਪੀੜਤਾ ਨੇ ਸਨੈਪਚੈਟ ਤੇ WhatsApp ਦੇ ਰਾਹੀਂ ਧੋਖੇਬਾਜ਼ ਉਹਨੇ ਜਾਣ ਬੁੱਝ ਕੇ ਤਸਵੀਰਾਂ ਕੁਝ ਮੰਗਵਾ ਲਈਆਂ ਤੇ ਇੱਕ ਦੂਸਰੇ ਨਾਲ ਸਾਂਝੀਆਂ ਹੋ ਗਈਆਂ। ਪੀੜਤਾ ਨੇ ਮੁਲਜ਼ਮ ਨੂੰ ਕਈ ਵਾਰੀ ਨਿੱਜੀ ਤੌਰ ਤੇ ਮਿਲਣ ਲਈ ਕਿਹਾ, ਪਰ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਮਿਲਣ ਤੋਂ ਇਨਕਾਰ ਕਰ ਦਿੰਦਾ। ਬਾਅਦ ਵਿੱਚ ਮੁਲਜ਼ਮ ਨੇ ਪੀੜਤਾ ਦੀ ਇੱਕ ਨਿੱਜੀ ਵੀਡੀਓ WhatsApp ਤੇ ਭੇਜੀ, ਜਿਸ ਤੋਂ ਫਿਰ ਪੈਸਿਆਂ ਦੀ ਮੰਗ ਕੀਤੀ ਕਿ ਆਹ ਵੀਡੀਓ ਤੇਰੀ ਮੇਰੇ ਕੋਲ ਹੈ, ਜੇ ਪੈਸੇ ਨਾ ਦਿੱਤੇ ਤਾਂ ਮੈਂ ਤੇਰੀਆਂ ਨਗਨ ਤਸਵੀਰਾਂ ਆਨਲਾਈਨ ਅਪਲੋਡ ਕਰ ਦਿਆਂਗਾ ਜਾਂ ਕਿਸੇ ਹੋਰ ਅੱਗੇ ਵੇਚ ਦਿਆਂਗਾ। ਮੁਲਜ਼ਮ ਸ਼ਿਕਾਇਤ ਕਰਤਾ ਤੇ ਦਬਾਅ ਪਾਉਂਦਾ ਰਿਹਾ, ਜਿਸ ਤੋਂ ਬਾਅਦ ਉਸ ਨੂੰ ਕੁਝ ਰੁਪਈਏ ਵੀ ਮਿਲ ਜਾਂਦੇ ਐ। ਪੀੜਤਾ ਨੇ ਇਹ ਕਹਿ ਕੇ ਥੋੜੀ ਜਿਹੀ ਰਕਮ ਦੇ ਕੇ ਸਾਰ ਦਿੱਤਾ ਕਿ ਉਹ ਤਾਂ ਖੁਦ ਵਿਦਿਆਰਥਣ ਹੈ, ਭਾਵ ਉਸ ਕੋਲ ਕੋਈ ਬਹੁਤੇ ਪੈਸੇ ਨਹੀਂ। ਪੇਮੈਂਟ ਲੈਣ ਤੋਂ ਬਾਅਦ ਮੁਲਜ਼ਮ ਨੇ ਸ਼ਿਕਾਇਤਕਰਤਾ ਤੋਂ ਫਿਰ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ, ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਕਿ ਤੇਰੀ ਉਹ ਤਸਵੀਰ, ਉਹ ਵੀਡੀਓ ਮੇਰੇ ਕੋਲੇ ਹਾਲੇ ਵੀ ਨੇ। ਨਤੀਜੇ ਵਜੋਂ ਪੀੜਤਾ ਸਦਮੇ ਵਿੱਚ ਆਉਂਦੀ ਹੈ ਤੇ ਉਸਨੇ ਸਥਿਤੀ ਬਾਰੇ ਆਪਣੇ ਪਰਿਵਾਰ ਨੂੰ ਫਿਰ ਸੂਚਿਤ ਕੀਤਾ ਤੇ ਫਿਰ ਸਾਈਬਰ ਸ਼ਿਕਾਇਤ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਤੁਰੰਤ ਥਾਣਾ ਸਾਈਬਰ ਵੈਸਟ ਦੇ ਵਿੱਚ ਇਹ ਮਾਮਲਾ ਦਰਜ ਹੁੰਦਾ ਹੈ, ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਜਾਂਚ ਦੌਰਾਨ ਮੁਲਜ਼ਮ ਦੀ ਪਛਾਣ 23 ਵਰ੍ਹਿਆਂ ਦੇ ਤੁਸ਼ਾਰ ਬਿਸ਼ਟ ਪੁੱਤਰ ਗਣੇਸ਼ ਬਿਸ਼ਟ, ਜਿਹੜਾ ਕਿ ਦਿੱਲੀ ਦਾ ਹੀ ਰਹਿਣ ਵਾਲਾ, ਉਹਦੇ ਵਜੋਂ ਕਰ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਪੂਰਬੀ ਦਿੱਲੀ ਦੇ ਸ਼ਕਰਪੁਰ ਇਲਾਕੇ ਵਿੱਚੋਂ ਛਾਪੇਮਾਰੀ ਕਰਕੇ ਉਸ ਵਿਅਕਤੀ ਨੂੰ, ਭਾਵ ਤੁਸ਼ਾਰ ਬਿਸ਼ਟ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਮੁਲਜ਼ਮ ਲੜਕੀਆਂ ਨਾਲ ਦੋਸਤੀ ਕਰਨ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਦਾ ਸੀ, ਉਹਨਾਂ ਦੀਆਂ ਨਗਨ ਤਸਵੀਰਾਂ ਅਤੇ ਵੀਡੀਓ ਕਲਿੱਪ ਮੰਗਦਾ ਸੀ। ਕਈ ਕੁੜੀਆਂ ਨੇ ਆਨਲਾਈਨ ਵੀਡੀਓ ਤੇ ਤਸਵੀਰਾਂ ਵੀ ਉਹਦੇ ਨਾਲ ਸ਼ੇਅਰ ਕਰ ਦਿੱਤੀਆਂ ਸੀ। ਪਹਿਲਾਂ ਉਹ ਮੌਜ ਮਸਤੀ ਲਈ ਇਹਨਾਂ ਗਤੀਵਿਧੀਆਂ ਵਿੱਚ ਲੱਗਿਆ ਰਹਿੰਦਾ ਸੀ, ਪਰ ਸਮੇਂ ਦੇ ਨਾਲ ਉਹ ਪੀੜਤਾਂ ਤੋਂ ਫਿਰ ਪੈਸੇ ਦੀ ਮੰਗ ਕਰਨ ਲੱਗਿਆ। ਜੇਕਰ ਕੋਈ ਲੜਕੀ ਪੈਸੇ ਦੇਣ ਤੋਂ ਇਨਕਾਰ ਕਰਦੀ ਸੀ ਤਾਂ ਉਸ ਦੀ ਅਸ਼ਲੀਲ ਸਮੱਗਰੀ ਨੂੰ ਉਹ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਅਪਲੋਡ ਕਰਨ ਜਾਂ ਆਨਲਾਈਨ ਵੇਚਣ ਦੀਆਂ ਧਮਕੀਆਂ ਦਿੰਦਾ ਸੀ।
ਪੁੱਛਗਿੱਛ ਦੌਰਾਨ ਮੁਲਜ਼ਮ ਨੇ ਹੈਰਾਨੀਜਨਕ ਖੁਲਾਸਾ ਕੀਤਾ ਹੈ ਕਿ ਉਸਨੇ ਬੰਬਲ ਤੇ, ਭਾਵ ਇਸ ਸਾਈਟ ਦੇ ਉੱਤੇ 500 ਤੋਂ ਵੱਧ ਲੜਕੀਆਂ ਅਤੇ ਸਨੈਪਚੈਟ ਅਤੇ WhatsApp ਤੇ 200 ਤੋਂ ਵੱਧ ਲੜਕੀਆਂ ਨਾਲ ਗੱਲਬਾਤ ਕੀਤੀ ਹੈ। ਉਹਨੇ ਦੇ ਨਿੱਜੀ ਤਸਵੀਰਾਂ ਅਤੇ ਵੀਡੀਓਜ਼ ਨੂੰ ਆਪਣੇ ਫੋਨ ਵਿੱਚ ਸਟੋਰ ਕੀਤਾ ਹੈ। ਉਹਨੇ ਕਈ ਲੜਕੀਆਂ ਤੋਂ ਉਹਨਾਂ ਦੀਆਂ ਨਿੱਜੀ ਤਸਵੀਰਾਂ ਤੇ ਵੀਡੀਓਜ਼ ਦੀ ਵਰਤੋਂ ਕਰਕੇ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਵਸੂਲਣ ਦੀ ਗੱਲ ਵੀ ਕਬੂਲੀ ਹੈ। ਹੁਣ ਇਹ ਹੈ ਕਿੱਥੇ ਆ, ਪਤਾ ਧਿਆਨ ਨਾਲ ਨੋਟ ਕਰਿਓ। ਤੁਸ਼ਾਰ ਬਿਸ਼ਟ, ਪੁੱਤਰ ਗਣੇਸ਼ ਸਿੰਘ ਬਿਸ਼ਟ, ਵਾਸੀ S 539 school block, ਗਲੀ ਨੰਬਰ 2, ਸ਼ਕਰਪੁਰ, ਦਿੱਲੀ। ਉਮਰ ਇਹਦੀ ਸਿਰਫ 23 ਵਰੇ। ਇੱਕ ਮਰਦ ਵਰਗੀ ਪਰਿਵਾਰ ਨਾਲ ਸੰਬੰਧਿਤ ਦੱਸਿਆ ਗਿਆ ਹੈ। ਉਹਦੇ ਆਪਣੇ ਪਰਿਵਾਰ ਦੇ ਵਿੱਚ ਮਾਂ-ਬਾਪ ਅਤੇ ਉਹਦੇ ਭੈਣ ਵੀ ਹੈ। ਪਿਤਾ ਪੇਸ਼ੇ ਵਜੋਂ ਪ੍ਰਾਈਵੇਟ ਡਰਾਈਵਰ ਦੱਸੇ ਗਏ ਹੈ ਅਤੇ ਮਾਂ ਘਰੇਲੂ ਔਰਤ ਹੈ। ਉਹਦੀ ਭੈਣ ਗੁਰੂਗ੍ਰਾਮ ਦੇ ਵਿੱਚ ਕੰਮ ਕਰਦੀ ਹੈ। ਉਸਨੇ BBA ਕੀਤੀ ਹੋਈ ਹੈ ਅਤੇ ਪਿਛਲੇ 3 ਸਾਲਾਂ ਤੋਂ ਨੋਇਡਾ ਸਥਿਤ ਇੱਕ ਪ੍ਰਾਈਵੇਟ ਕੰਪਨੀ ਵਿੱਚ ਤਕਨੀਕੀ ਭਰਤੀਕਰਤਾ ਦੇ ਰੂਪ ਵਿੱਚ ਕੰਮ ਕਰ ਰਹੀ ਹੈ। ਮੁਲਜ਼ਮ ਲਾਲਚ ਅਤੇ ਨੌਜਵਾਨ ਕੁੜੀਆਂ ਨੂੰ ਰੋਮਾਂਟਿਕ ਸੰਪਰਕ ਬਣਾਉਣ ਅਤੇ ਉਹਦੇ ਚੱਕਰ ਦੇ ਫਸਾਉਣ ਦੇ ਵਿੱਚ ਅੱਗੇ ਇਸ ਪਾਸੇ ਨੂੰ ਧੱਸਦਾ ਗਿਆ ਅਤੇ 700 ਕੁੜੀਆਂ ਤੋਂ ਉਹਨਾਂ ਦੇ ਨਿੱਜੀ ਤਸਵੀਰਾਂ ਕੁਝ ਸਮੇਂ ਵਿੱਚ ਮੰਗਾ ਕੇ ਉਹਨਾਂ ਨੂੰ ਬਲੈਕਮੇਲ ਕਰਦਾ ਰਿਹਾ।